ਇਹ ਜੀ ਪੂਰਾ ਮਾਮਲਾ ਜੀ ਮਾਨ ਜੋ ਜਿਹੜੀ ਸੁਪਨ ਸ਼ਰਮਾ ਜੀ ਕਮੇਨਪਲੇਸ ਜਿਹੜਾ ਤਰੇਜਨ ਦੇ ਦਿਸਾਨ ਦੇ ਦੇਸ਼ਾਂ ਤੇ ਚੱਲਦੇ ਅਨਰਾਧਾ ਦੇ ਖਰਾਬ ਕਾਫੀ ਮਹਮਸ਼ੀਲੀ ਗਈ ਹੈ ਜਿਹਦੇ ਚੱਲਦੇ ਹਨ ਸਪੈਸ਼ਲ ਸਟੇਟ ਇਨਸਪੈਕਟਰ ਜਸਪਾਲ ਸਿੰਘ ਦੀ ਟੀਮ ਨੇ ਹਸਬੰਦ ਵਾਈਫ ਇਹਨਾਂ ਨੂੰ ਲਖਣਪਾਲ ਤੋਂ ਕਾਬੂ ਕੀਤਾ ਜਿਨ੍ਹਾਂ ਦੇ ਕੋਲੋਂ 200 300 10 ਗ੍ਰਾਮ ਹੈਰੋਨ ਜਿਹੜੀ ਰਿਕਵਰ ਕੀਤੀ ਗਈ। ਇਹਨਾਂ ਤੇ ਪਹਿਲੇ ਕੋਈ ਮਾਮਲਾ ਦਰਜ ਸੀ? ਹਾਂ ਇਹਨਾਂ ਉੱਤੇ ਜਿਹੜਾ ਪੁੱਲਾ ਹੈਗਾ ਇਹਦੇ ਉੱਤੇ ਪਹਿਲਾਂ ਵੀ ਤਿੰਨ ਮੁਕਦਮੇ ਦਰਜ ਹੈ ਐਨਡੀਪੀਐਸ ਦੇ। ਇਹ ਸਰਦਰ ਖਾਨੇ ਵਿੱਚ ਇਹਨਾਂ ਦਾ ਮਕਾਮ ਤਰਜਾ ਕਰਕੇ ਹੋਰ ਕਵਰੀ ਕੀਤੀ ਜਾ ਰਹੀ ਹੈ ਸਿਰ ਕਿੱਥੋਂ ਲੈ ਕੇ ਆਂਦੇ ਸੀ ਕਿੱਥੇ ਵੇਚਦੇ ਸੀ ਉਹਦੇ ਵਿੱਚ ਫਾਰਵਰਡ ਤੇ ਬੈਕਵਰਡ ਲਿੰਕ ਵੀ ਕਰ ਰਹੇ ਆ ਵੈਰੀਫਾਈ ਸਾਰਾ ਕਿੱਥੋਂ ਕਿੱਥੋਂ ਆ ਰਿਹਾ ਉਹ ਵੀ ਗ੍ਰਿਫਤਾਰ ਕੀਤੇ ਆ